ਦਸਮ ਪਾਤਸ਼ਾਹ ਨੇ ਖਾਸ ਕਰਕੇ ਜਦੋਂ ਐਂਡ ਤੇ ਆਇਆ ਇਹ ਖਾਲਸਾ ਧਰਮ ਹੋਂਦ ਵਿੱਚ ਲਿਆਉਣ ਲਈ ਸਮਾਂ, ਉਦੋਂ ਦਸਮ ਪਾਤਸ਼ਾਹ ਨੂੰ ਬਹੁਤ ਵੱਡੀ ਸ਼ਹਾਦਤ ਦੇਣੀ ਪਈ। ਚਮਕੌਰ ਦੀ ਗੜੀ, ਪਹਿਲਾਂ ਅਨੰਦਪੁਰ ਦਾ ਕਿਲ੍ਹਾ, ਅਨੰਦਪੁਰ ਦੇ ਕਿਲ੍ਹੇ ਨੂੰ ਘੇਰਨ ਲਈ ਅਜਮੇਰ ਚੰਦ ਨੇ ਸਲਾਹ ਕੀਤੀ ਔਰੰਗਜ਼ੇਬ ਦੇ ਨਾਲ ਕਿ ਇਸ ਦਸਮ ਪਾਤਸ਼ਾਹ ਨੂੰ ਕਿਵੇਂ ਖਤਮ ਕੀਤਾ ਜਾਵੇ। ਉਹਨੇ ਔਰੰਗਜ਼ੇਬ ਨੇ ਸਾਰੀਆਂ ਰਿਆਸਤਾਂ ਨੂੰ ਹੁਕਮ ਦਿੱਤਾ ਕਿ ਇਕੱਠੇ ਹੋ ਕੇ ਇਹ ਮੈਨੂੰ ਦਸਮ ਪਾਤਸ਼ਾਹ ਮੇਰੇ ਅੱਗੇ ਹਾਜ਼ਰ ਚਾਹੀਦਾ। ਉਦੋਂ ਪਹਾੜੀ ਰਾਜੇ, ਸਾਰੇ ਪਹਾੜੀ ਰਾਜਿਆਂ ਨੇ, ਜਿਨ੍ਹਾਂ ਲੋਕਾਂ ਲਈ ਸਾਡੇ ਗੁਰੂ ਸਾਹਿਬ ਸੀਸ ਦੇ ਗਏ, ਉਹਨਾਂ ਲੋਕਾਂ ਨੇ ਉਦੋਂ ਬਦਮਾਸ਼ੀ ਕੀਤੀ। ਉਦੋਂ ਬਹੁਤ ਲੰਬੇ ਸਮੇਂ ਤੋਂ ਇਹ ਪਿੱਛੇ ਪਏ ਸੀ। ਕਦੀ ਗੁਰੂ ਸਾਹਿਬ ਨੂੰ ਪਾਉਂਟਾ ਸਾਹਿਬ ਵੀ ਜਾਣਾ ਪਿਆ ਤੇ ਮੇਦਨੀ ਪ੍ਰਕਾਸ਼ ਨੇ ਇਹ ਮਹਿਸੂਸ ਕੀਤਾ ਕਿ ਗੁਰੂ ਸਾਹਿਬ ਜੀ ਦੀ ਛੋਟੀ ਉਮਰ ਹੈ, ਇਹ ਰਾਜਪੂਤ ਰਾਜੇ, ਇਹਨਾਂ ਦੀ ਨੀਅਤ ਖਰਾਬ ਹੈ ਤੇ ਇਹਨਾਂ ਨੂੰ ਮੈਂ ਪਾਸੇ ਲੈ ਜਾਵਾਂ। ਉਹਨਾਂ ਨੇ ਪ੍ਰੇਰ ਕੇ ਮਾਤਾ ਜੀ ਨੂੰ, ਗੁਰੂ ਸਾਹਿਬ ਨੂੰ ਪ੍ਰੇਰ ਕੇ ਉਹ ਪਾਉਂਟਾ ਸਾਹਿਬ ਉਹਨਾਂ ਨੂੰ ਲੈ ਗਏ ਆਪਣੇ ਰਾਜ ਨਾਹਨ ਦੇ ਵਿੱਚ। ਉੱਥੇ ਵੀ ਹਮਲਾ ਕਰ ਦਿੱਤਾ। ਉੱਥੇ ਵੀ ਅੱਜ ਅਸੀਂ ਦੇਖਦੇ ਹਾਂ ਮੁਕਾਮ ਭੰਗਾਣੀ ਦਾ ਯੁੱਧ ਜਿੱਥੇ ਹੋਇਆ, ਤੀਰਾ ਗੜੀ ਦਾ ਸਥਾਨ ਜਿੱਥੋਂ ਗੁਰੂ ਸਾਹਿਬ ਨੇ ਕਮਾਨ ਕੀਤੀ ਉਸ ਲੜਾਈ ਦੀ ਤੇ ਉਸ ਹਰੀ ਚੰਦ ਰਾਜੇ ਨੂੰ ਤੀਰ ਨਾਲ ਮਾਰਿਆ। ਉਹਦੀ ਸਮਾਧ ਸਾਹਮਣੇ ਬਣੀ ਹੋਈ ਹੈ ਜਮਨਾ ਦੇ ਕਿਨਾਰੇ ਤੇ, ਜਿੱਥੇ ਰਾਣੀਆਂ ਉਹਦੇ ਨਾਲ ਸਤੀ ਹੋਈਆਂ। ਬੜੀ ਵੱਡੀ ਹਿਸਟਰੀ ਸਾਡੇ ਸਾਹਮਣੇ, ਬਚਿੱਤਰ ਨਾਟਕ ਦੇ ਵਿੱਚ ਜਿਹਦਾ ਜ਼ਿਕਰ ਆਉਂਦਾ ਹੈ। ਭਾਈ ਜੈਤਾ ਜੀ ਨੇ ਵੀ ਆਪਣੀ ਕਲਮ ਦੇ ਨਾਲ ਉਸ ਯੁੱਧ ਦਾ ਵਾਤਾਵਰਨ ਲਿਖਿਆ, ਜਿੱਥੇ ਜੀਤਮਲ ਸੰਗੋ ਸ਼ਾਹ ਗੁਰੂ ਜੀ ਦੇ ਭੂਆ ਦੇ ਪੁੱਤ ਉੱਥੇ ਸ਼ਹੀਦ ਹੋਏ। ਜਿੱਥੇ ਭਾਈ ਜੈਤਾ ਜੀ ਨੇ ਲਿਖਿਆ ਕਿ ਜਮਨਾ ਗਿਰੀ ਕੇ ਮਲਹਾਨ, ਇੱਕ ਤੇ ਗਿਰੀ ਜਮਨਾ, ਇੱਕ ਗਿਰੀ, ਦੋ ਨਦੀਆਂ ਦਾ ਜਿੱਥੇ ਸੰਗਮ ਹੁੰਦਾ ਉਹਦੇ ਕੋਨੇ ਦੇ ਵਿੱਚ ਇਹ ਲੜਾਈ ਹੋਈ ਸੀ। ਤੋ ਗੁਰੂ ਸਾਹਿਬ ਨੇ ਉਹ ਵੀ ਲੜਾਈ ਜਿੱਤੀ। ਪਰ ਇਹ ਅਨੰਦਪੁਰ ਦੇ ਕਿਲ੍ਹੇ ਦੇ ਵਿੱਚ ਜਦੋਂ ਦੇਖਿਆ ਪਹਾੜੀ ਰਾਜਿਆਂ ਨੇ, ਮੁਗਲਾਂ ਨੇ, ਇੱਥੇ ਸਢੌਰੇ ਦਾ ਨਵਾਬ, ਸਮਾਣੇ ਦਾ ਨਵਾਬ, ਮਲੇਰਕੋਟਲੇ ਦਾ ਨਵਾਬ, ਜਲੰਧਰ ਦਾ ਨਵਾਬ, ਰਾਹੋਂ ਦਾ ਨਵਾਬ, ਕਸ਼ਮੀਰ ਦਾ ਨਵਾਬ, ਲਾਹੌਰ ਦਾ ਨਵਾਬ, ਸਾਰਿਆਂ ਨੇ ਸੈਨਾ ਇਕੱਠੀ ਕਰਕੇ ਭੇਜੀ। ਟਿੱਡੀ ਦਲ ਗੁਰੂ ਸਾਹਿਬ ਨੇ ਉਹਨੂੰ ਕਿਹਾ ਆਪਣੇ ਜ਼ਫਰਨਾਮੇ ਦੇ ਵਿੱਚ। ਗੁਰੂ ਸਾਹਿਬ ਨੇ ਉਹਦੇ ਵਿੱਚ ਦੱਸਿਆ ਦਹਿਲਾਕ, ਮਤਲਬ ਦਹਿਲਾਕ ਤੋਂ ਮਤਲਬ ਬਹੁਤ ਵੱਡੀ ਸੰਖਿਆ, ਮੇਰੇ ਤੇ ਕੁੱਲ 40 ਸੀ। ਗੁਰੂ ਸਾਹਿਬ ਜੀ ਨੂੰ ਇਹ ਧੋਖਾ ਦਿੱਤਾ। ਜਦੋਂ ਅਨੰਦਪੁਰ ਦਾ ਕਿਲ੍ਹਾ ਦੇਖਿਆ ਭਾਰਾ ਪੈਂਦਾ, ਉਦੋਂ ਕੁਛ ਉਹਨਾਂ ਨੇ ਸ਼ਰਾਰਤ ਕੀਤੀ ਕਿ ਅਸੀਂ ਗੁਰੂ ਸਾਹਿਬ ਜੀ ਤੁਸੀਂ ਇੱਥੋਂ ਕਿਤੇ ਵੀ ਚਲੇ ਜਾਓ, ਪਰ ਇਹ ਕਿਲ੍ਹਾ ਛੱਡ ਦਿਓਗੇ ਤੇ ਲੜਾਈ ਖਤਮ ਹੋ ਸਕਦੀ ਹੈ, ਹੋ ਸਕਦਾ। ਅਸੀਂ ਗਊ ਆਟੇ ਦੀ ਬਣਾ ਕੇ ਉਹਦੀ ਕਸਮ ਖਾਧੀ, ਕੁਰਾਨ ਸ਼ਰੀਫ ਦੀਆਂ ਕਸਮਾਂ ਖਾਧੀਆਂ। ਗੁਰੂ ਸਾਹਿਬ ਜੀ ਨੂੰ ਮਾਤਾ ਜੀ ਨੇ ਪ੍ਰੇਰਿਆ, ਸਿੱਖਾਂ ਨੇ ਬਹੁਤ ਮਜਬੂਰ ਕੀਤਾ ਕਿ ਆਪਾਂ ਛੱਡ ਦਈਏ ਕਿਲ੍ਹਾ। ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਇੱਕ ਦਿਖਾਇਆ ਵੀ ਸਾਹਮਣੇ ਚਮਤਕਾਰ। ਉਹਨਾਂ ਨੇ ਉਹ ਸ਼ਾਹੀ ਫੌਜ ਨੂੰ ਕਿਹਾ ਕਿ ਅਸੀਂ ਕੀਮਤੀ ਸਮਾਨ ਅਸੀਂ ਭੇਜ ਦੇਵਾਂਗੇ ਇੱਥੋਂ, ਪਹਿਲਾਂ ਸਾਨੂੰ ਜਾਣ ਦਿੱਤਾ, ਰਸਤਾ ਦਿੱਤਾ ਜਾਵੇ, ਫਿਰ ਅਸੀਂ ਨਿਕਲਦੇ ਹਾਂ ਸਾਰੇ। ਤੇ ਉਹਨਾਂ ਨੇ welcome ਕਰਤਾ ਜੀ, ਗੱਡੇ ਵੀ ਅਸੀਂ ਦੇਣ ਨੂੰ ਤਿਆਰ ਹੈ। ਪਰ ਜਦੋਂ ਗੁਰੂ ਸਾਹਿਬ ਨੇ ਕੂੜ ਕਬਾੜ ਤੇ ਜੁੱਤੀਆਂ ਤੇ ਹੋਰ ਜਿੰਨਾ ਮਾੜਾ ਸਮਾਨ ਸੀ ਸਾਰਾ ਗੱਡਿਆਂ 'ਚ ਪਾ ਕੇ, ਉੱਤੇ ਦੁਸ਼ਾਲੇ ਪਾ ਕੇ ਗੱਡੇ ਕਿਲੇ ਤੋਂ ਠਾਹ ਨੂੰ ਤੋਰ ਦਿੱਤੇ, ਤੋ ਸੈਨਾ ਟੁੱਟ ਪਈ ਉਹਦੇ ਤੇ। ਇਹ ਦਿਖਾ ਵੀ ਦਿੱਤਾ ਸਿੱਖਾਂ ਨੂੰ ਕਿ ਸਾਡੇ ਨਾਲ ਇਹ ਕੁਝ ਹੋਣਾ ਤੇ ਅਸੀਂ ਰਸਤੇ ਦੇ ਵਿੱਚ ਅਸੀਂ ਉਹ ਲੜਾਈ ਨਹੀਂ ਲੜ ਪਾਵਾਂਗੇ ਜਿਹੜੀ ਅਸੀਂ ਕਿਲੇ 'ਚ ਲੜ ਸਕਦੇ ਹਾਂ। ਪਰ ਸਿੱਖ ਨਹੀਂ ਮੰਨੇ। ਗੁਰੂ ਸਾਹਿਬ ਜੀ ਨੇ ਕਿਲਾ ਛੱਡਿਆ। ਜਿਹੜੀ ਉਹਨਾਂ ਤੋਂ ਬਾਅਦ ਆਫਤ ਆਈ, ਸਰਸਾ ਨਦੀ ਦਾ ਕੰਢਾ ਜਿੱਥੇ ਪਰਿਵਾਰ ਵਿਛੋੜਾ ਹੋਇਆ, ਛੋਟੇ ਸਾਹਿਬਜ਼ਾਦੇ ਮਾਤਾ ਜੀ ਇੱਕ ਪਾਸੇ ਨੂੰ ਚਲੇ ਗਏ, ਵੱਡੇ ਸਾਹਿਬਜ਼ਾਦੇ ਗੁਰੂ ਸਾਹਿਬ ਜੀ ਦੇ ਨਾਲ ਪਹਿਲਾਂ ਤਾਂ ਵਖੀਰ ਨੂੰ ਰੋਕਦੇ ਰਹੇ, ਸਾਹਿਬਜ਼ਾਦਾ ਅਜੀਤ ਸਿੰਘ, ਭਾਈ ਉਦੇ ਸਿੰਘ, ਭਾਈ ਬਚਿੱਤਰ ਸਿੰਘ ਤੇ ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ ਜੀ। ਇਹ ਫਿਰ ਚਮਕੌਰ ਦੀ ਗੜ੍ਹੀ ਦੇ ਵਿੱਚ ਜਦੋਂ ਆਏ ਤੇ ਉਦੋਂ ਘਿਰ ਗਏ। ਉਦੋਂ ਬਹੁਤ ਘੱਟ ਗਿਣਤੀ ਦੇ ਵਿੱਚ ਸਿੱਖ ਸਨ ਚਮਕੌਰ ਦੀ ਗੜ੍ਹੀ 'ਚ, ਪਰ ਲੜਾਈ ਹੋਈ, ਬੜੀ ਗਹਿਕਚ ਲੜਾਈ ਹੋਈ। ਉਸ ਲੜਾਈ ਦੇ ਵਿੱਚ ਇੱਕ ਸਮਾਂ ਆਇਆ ਜਦੋਂ ਵੱਡਾ ਸਾਹਿਬਜ਼ਾਦਾ ਵੀ ਚਮਕੌਰ ਦੀ ਗੜ੍ਹੀ ਚੋਂ ਥੱਲੇ ਉਤਰਿਆ ਇਜਾਜ਼ਤ ਲੈ ਕੇ ਤੇ ਲੜਦਾ ਹੋਇਆ ਸ਼ਹੀਦ ਹੋਇਆ। ਗੁਰੂ ਸਾਹਿਬ ਨੇ ਆਪਣੀਆਂ ਅੱਖਾਂ ਨਾਲ ਦੇਖਿਆ। ਜੋਗੀ ਅੱਲਾ ਯਾਰ ਖਾਨ ਨੇ ਬੜਾ ਵਧੀਆ ਨਕਸ਼ਾ ਖਿੱਚਿਆ ਉਸ ਦਾ, ਉਸ ਹਿਸਟਰੀ ਦਾ, ਸਾਨੂੰ ਸਮਝਾਉਣ ਲਈ, ਸਾਨੂੰ ਦੱਸਣ ਲਈ ਕਿ ਗੁਰੂ ਸਾਹਿਬ ਕਿਲੇ ਤੋਂ ਦੇਖ ਰਹੇ ਸੀ ਤੇ ਸਾਹਿਬਜ਼ਾਦਾ ਲੜ ਰਿਹਾ ਸੀ। ਤੋ ਗੁਰੂ ਸਾਹਿਬ ਜੀ ਨੂੰ दिलबंद ने तलवार से तस्लीम बजाई, इस वक्फा में फौजे सितम आरा उमड़ आई, बर्छी किसी बदबख्त ने पीछे से लगाई, त्योरा के गिरे जीन से सरकार जमीं पर, रूह खल्द गई और तन चार जमीं पर। ਸਾਹਿਬਜ਼ਾਦਾ ਸ਼ਹੀਦ ਹੋਇਆ। ਉਸ ਸਮੇਂ ਲਾਲਾ ਦੌਲਤ ਰਾਏ ਜੀ ਨੇ ਇੱਕ ਜੀਵਨੀ ਲਿਖੀ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ। ਕਮਾਲ ਕਰ ਦਿੱਤੀ ਉਹਨਾਂ ਨੇ, ਜਿਹੜੀ ਉਹਨਾਂ ਦੀ ਵਫਾ ਜਿਹੜੀ ਹੋਣੀ ਚਾਹੀਦੀ ਸੀ ਉਹਨਾਂ ਨੇ ਦਿਖਾਈ। ਉਹ ਕਹਿੰਦੇ ਕਿ ਮੈਂ ਰਾਮਚੰਦਰ ਜੀ ਦਾ ਮਾੜਾ ਸਮਾਂ ਦੇਖਿਆ, ਸੁਣਿਆ, ਇਤਿਹਾਸ ਪੜ੍ਹਿਆ, ਜਦੋਂ ਲਕਸ਼ਮਣ ਨੂੰ ਮੂਰਛਾ ਹੋਈ ਉਸ ਨੂੰ ਵੀ ਰੋਂਦਿਆਂ ਦੇਖਿਆ। ਕਿਤੇ ਵੱਡੇ ਵੱਡੇ ਰਿਸ਼ੀ ਮੁਨੀ ਜਿਹੜੇ ਆ ਉਹਨਾਂ ਦੇ ਰੁਤਬੇ ਵੀ ਦੇਖੇ।
ਇੱਕ ਫਿਰ ਰਾਮਚੰਦਰ ਜੀ ਦੇ ਪਿੱਛੇ ਰਾਜੇ ਮਹਾਰਾਜਿਆਂ ਦੀ ਸੈਨਾ, ਕ੍ਰਿਸ਼ਨ ਜੀ ਦੇ ਪਿੱਛੇ ਸਾਰੇ ਪਾਂਡਵਾਂ ਦਾ ਸਰਾਜ, ਤੇ ਦਸਮ ਪਾਤਸ਼ਾਹ ਕੱਲਾ ਬੇਯਾਰੋ ਬਿਨ ਸਾਜੋ ਸਮਾਨ, ਇਕੱਲਾ ਵਕਤ ਦਾ ਸਮਰਾਟ ਬਾਦਸ਼ਾਹ, ਤਲਵਾਰ ਦਾ ਬਾਦਸ਼ਾਹ, ਉਹਦੇ ਸਾਹਮਣੇ ਡਟੇ ਹੋਏ। ਉਹ ਕਹਿੰਦਾ ਕਿ ਮੈਂ ਹੈਰਾਨ ਹਾਂ ਉਹਨਾਂ ਦੇ ਵਿਸ਼ਾਲ ਹਿਰਦੇ ਤੇ ਕਿ ਉਹਨਾਂ ਨੇ, ਸਾਹਿਬਜ਼ਾਦਾ ਸ਼ਹੀਦ ਹੋ ਗਿਆ, ਛੋਟਾ ਸਾਹਿਬਜ਼ਾਦਾ ਜਿਹੜਾ 4 ਸਾਲ ਛੋਟਾ ਸੀ, 15 ਸਾਲ ਦਾ ਸੀ, ਉਹ ਆਇਆ ਇਜਾਜ਼ਤ ਲੈਣ ਵਾਸਤੇ ਗੁਰਪਿਤਾ ਤੋਂ। ਉਹ ਕਹਿੰਦੇ ਕਿ ਮੈਂ ਦੇਖਦਾ ਕਿ ਇੰਨਾ ਵਿਸ਼ਾਲ ਤੇ ਵੱਡਾ ਹਿਰਦਾ ਸਾਡੇ ਸਮਾਜ ਦੇ ਵਿੱਚ, ਸਾਡੀ ਕੌਮ ਦੇ ਵਿੱਚ, ਸਾਡੇ ਦੇਸ਼ ਦੇ ਵਿੱਚ, ਸਾਡੇ ਸੰਸਾਰ ਦੇ ਵਿੱਚ ਨਹੀਂ ਕਿਸੇ ਦੇ ਮਿਸਾਲ ਨਹੀਂ ਮਿਲਦੀ। ਸਾਹਿਬਜ਼ਾਦਾ ਕਹਿੰਦਾ, ਇਜਾਜ਼ਤ ਦਿਓ ਥੱਲੇ ਜਾਣ ਦੀ ਲੜਾਈ ਦੇ ਵਿੱਚ। ਤੋ ਗੁਰੂ ਸਾਹਿਬ ਦੀ ਇਸ ਨਿਗਾਹ ਦੇ ਸਾਹਮਣੇ ਸਾਹਿਬਜ਼ਾਦਾ ਖਲੋਤਾ ਹੈ। ਗੁਰੂ ਸਾਹਿਬ ਜੀ ਇਹ ਜਾਣਦੇ ਨੇ ਕਿ ਜਦੋਂ ਇਹ ਚਮਕੌਰ ਦੀ ਗੜ੍ਹੀ ਚੋਂ ਥੱਲੇ ਉਤਰਿਆ, ਉਦੋਂ ਇਹ ਵਾਪਸ ਨਹੀਂ ਆਉਣਾ। ਤੋ ਸਾਹਿਬਜ਼ਾਦੇ ਨੂੰ ਵੀ ਪਤਾ ਹੈ ਕਿ ਜਦੋਂ ਮੈਂ ਮੈਦਾਨ 'ਚ ਚਲੇ ਗਿਆ ਤੇ ਉਦੋਂ ਵਾਪਸ, ਉਸ ਤੋਂ ਬਾਅਦ ਦੁਬਾਰਾ ਆਪਣੇ ਗੁਰਪਿਤਾ ਨੂੰ ਨਹੀਂ ਦੇਖਣਾ। ਤੋ ਗੁਰੂ ਸਾਹਿਬ ਜੀ ਨੇ ਆਪਣੇ ਪੁੱਤਰ ਦਾ ਪਿਆਰ ਮੋਹ ਵਿਸਾਰਿਆ, ਪੁੱਤਰ ਨੇ ਪਿਤਾ ਦਾ ਪਿਆਰ ਵਿਸਾਰਿਆ। ਤੋ ਗਏ, ਚਮਕੌਰ ਦੀ ਗੜ੍ਹੀ 'ਚ ਉਤਰ ਗਏ। ਉੱਥੇ ਜੋਗੀ ਅੱਲਾ ਯਾਰ ਖਾਨ ਲਿਖਦਾ ਹੈ ਕਿ मैदान में जब भाई का लाशा नजर आया, घोड़े पे मासूम नीचे उतर आया, सिर रख कर गोद में कहा, भाई से बोलो, इस ख्वाबो गिरां से कहीं होशियार तो हो लो, हम कौन हैं जरा देखो, आंख तो खोलो। ਉਹ ਸਾਹਿਬਜ਼ਾਦਾ, ਛੋਟਾ ਸਾਹਿਬਜ਼ਾਦਾ ਜਦੋਂ ਆਪਣੇ ਭਰਾ ਦੇ ਉੱਤੇ ਲਾਸ਼ ਦੇ ਨੂੰ ਦੇਖ ਰਿਹਾ ਸੀ ਥੱਲੇ ਜਾ ਕੇ, ਤੇ ਉਹ ਜੋਗੀ ਅੱਲਾ ਯਾਰ ਖਾਨ ਕਹਿੰਦਾ, इतने में खदंग आके लगा हाय जिगर में। ਖਦੰਗ ਕਹਿੰਦੇ ਨੇ ਤੀਰ ਨੂੰ। इतने में खदंग आके लगा हाय जिगर में, था तीर कलेजे में या कांटा गलतर में, तारीक जमाना हुआ सतगुर की नजर में। तूफान उठा खाक उड़ी बहर में बर में, तुरा के गिरा लख्ते जिगर लख्ते जिगर पर। उस वक्त क्या बीती होगी, कहूं क्या मैं पिदर पर। ਜੋਗੀ ਅੱਲਾ ਯਾਰ ਖਾਂ ਲਿਖਦਾ ਕਿ ਜਦੋਂ ਵੱਡੇ ਸਾਹਿਬਜ਼ਾਦੇ ਦੀ ਲਾਸ਼ ਤੇ ਛੋਟਾ ਸਾਹਿਬਜ਼ਾਦਾ ਭੁਆਂਟਣੀ ਖਾ ਕੇ ਡਿੱਗਾ, ਉਸ ਸਮੇਂ ਸੰਸਾਰ ਦੇ ਵਿੱਚ ਜਿਵੇਂ ਹਨੇਰਾ ਜਿਹਾ ਛਾ ਗਿਆ। ਮੈਂ ਕੀ ਦੱਸਾਂ ਕਿ ਉਸ ਬਾਪ ਦੀ ਦਿਲ ਤੇ ਕੀ ਬੀਤ ਰਹੀ ਹੋਏਗੀ, ਜਿਹਦੇ ਅੱਖਾਂ ਸਾਹਮਣੇ ਦੋਵੇਂ ਸਾਹਿਬਜ਼ਾਦੇ ਸ਼ਹੀਦ ਹੋਏ। ਤੋ ਲਾਲਾ ਦੌਲਤ ਰਾਏ ਜੀ ਲਿਖਦੇ ਨੇ ਕਿ ਜਦੋਂ ਇਜਾਜ਼ਤ ਮੰਗ ਰਿਹਾ ਸੀ ਸਾਹਿਬਜ਼ਾਦਾ, ਤਾਂ ਗੁਰੂ ਸਾਹਿਬ ਨੇ ਕਿਹਾ ਕਿ ਜਾਓ ਬੇਟਾ, ਆਪਣੇ ਖੂਨ ਦੀ ਸਿਆਹੀ ਨਾਲ ਮੇਰੇ ਅਸੂਲਾਂ ਦੀ ਦਸਤਾਵੇਜ਼ ਤੇ ਸਾਈਨ ਕਰੋ ਤਾਂ ਕਿ ਮੇਰਾ ਅਕਾਲ ਪੁਰਖ ਨਾਲ ਇਕਰਾਰ ਨਿਭ ਜਾਵੇ।
ਵੱਡਾ ਵੱਡਾ ਜਿਗਰਾ ਗੁਰੂ ਸਾਹਿਬ ਜੀ ਦਾ। ਗੁਰੂ ਸਾਹਿਬ ਜੀ ਇਸ ਲੜਾਈ ਦੇ ਵਿੱਚੋਂ ਭਾਈ ਜੈਤਾ ਜੀ ਨੂੰ ਜ਼ਿੰਮੇਵਾਰੀਆਂ ਦੇ ਕੇ ਤੇ ਜਦੋਂ ਨਿਕਲੇ, ਉਦੋਂ ਇਤਿਹਾਸਕਾਰ ਲਿਖਦਾ ਇਹ ਆਖਰੀ ਸ਼ਹੀਦ ਹੈ ਜਿਹੜਾ ਭਾਈ ਜੈਤਾ ਜੀ। ਅੰਤ ਅਕੇਲਾ ਗੜੀ ਮੈਂ ਬੰਦੂਕੀ ਪ੍ਰਵੀਨ ਜੀਵਨ ਸਿੰਘ ਰੰਗਰੇਟੜੋ ਜੂਝ ਗਏ ਸੰਗਦੀਨ। ਗੁਰੂ ਸਾਹਿਬ ਜੀ ਜਦੋਂ ਨਿਕਲੇ, ਮਾਛੀਵਾੜੇ ਹੁੰਦੇ ਹੋਏ ਦੀਨਾ ਕਾਂਗੜ ਤੋਂ ਕੁਣਦ ਗਏ, ਜਿੱਥੇ ਔਰੰਗਜ਼ੇਬ ਦਾ ਇੱਕ ਕਾਜੀ ਆਇਆ ਤੇ ਉਹ ਕਾਜੀ ਨੇ ਗੁਰੂ ਸਾਹਿਬ ਜੀ ਨੂੰ ਇੱਕ ਚਿੱਠੀ ਦਿੱਤੀ ਔਰੰਗਜ਼ੇਬ ਦੀ। ਔਰੰਗਜ਼ੇਬ ਦੀ ਚਿੱਠੀ ਜਿਹੜੀ ਸੀ ਉਹ ਇੱਕ ਕੁਰਾਨ ਸ਼ਰੀਫ ਸੀਗਾ ਛੋਟਾ ਜਿਹਾ, ਜਿਵੇਂ ਅਸੀਂ ਗੁਟਕਾ ਦੇਖਦੇ ਹਾਂ ਆਪਣਾ, ਇਹ ਗੁਟਕਿਆਂ ਦੇ ਧਰਮ ਪੁਸਤਕ ਦੇ ਅੱਗੇ ਤੇ ਪਿੱਛੇ ਇੱਕ ਇੱਕ ਦੋ ਦੋ ਪੰਨੇ ਸ਼ੁਰੂ ਤੋਂ ਖਾਲੀ ਮਿਲਦੇ ਨੇ। ਇਹ ਆਦਿ ਕਾਲ ਤੋਂ ਚੱਲਿਆ ਆਉਂਦਾ। ਜਦੋਂ ਕੋਈ ਰਾਜਾ ਦੂਸਰੇ ਧਰਮ ਨਾਲ ਅਹਿਦ ਕਰਦਾ ਸੀ ਤੇ ਉਹ ਜਿਹੜੇ ਖਾਲੀ ਪੇਜ ਹੁੰਦੇ ਸੀ ਉੱਤੇ ਚਿੱਠੀ ਲਿਖਦਾ ਸੀ, ਉੱਤੇ ਵਚਨ ਦਿੰਦਾ ਸੀ, ਤਾਂ ਕਿ ਉਹ ਮੰਨਿਆ ਜਾਂਦਾ ਸੀ ਕਿ ਮੈਂ ਆਪਣੇ ਇਸ ਇਸ਼ਟ ਦੀ ਕਸਮ ਖਾ ਕੇ ਤੁਹਾਡੇ ਨਾਲ ਗੱਲ ਕਰ ਰਿਹਾ। ਉਹ ਚਿੱਠੀ ਦੇ ਵਿੱਚ ਗੁਰੂ ਸਾਹਿਬ ਨੂੰ ਲਿਖਿਆ ਸੀ ਔਰੰਗਜ਼ੇਬ ਨੇ ਕਿ ਮੈਨੂੰ ਦੁੱਖ ਹੈ ਤੁਹਾਡੇ ਚਾਰ ਸਾਹਿਬਜ਼ਾਦੇ ਮਾਰੇ ਗਏ, ਪਰ ਮੈਂ ਅੱਜ ਵੀ ਤੁਹਾਨੂੰ ਅਨੰਦਪੁਰ ਸਾਹਿਬ ਦਾ ਇਲਾਕਾ ਵਾਪਸ ਦੇਣਾ ਚਾਹੁੰਦਾ ਤੇ ਇੱਕ ਮੈਨੂੰ ਸਿਰਫ ਇੱਕ ਤੋਹਫੇ ਵਜੋਂ, ਨਜ਼ਰਾਨੇ ਵਜੋਂ ਅਰਬੀ ਘੋੜਾ ਦਿਓ। ਤਾਂ ਗੁਰੂ ਸਾਹਿਬ ਨੇ ਕਿਹਾ ਕਿ ਔਰੰਗਜ਼ੇਬ, ਤੂੰ ਮੈਨੂੰ ਚਿੱਠੀ ਘੱਲੀ, ਮੈਂ ਪੜ੍ਹੀ, ਤੇਰੇ ਕਾਜੀ ਨੇ ਮੈਨੂੰ ਜ਼ਬਾਨੀ ਗੱਲਾਂ ਵੀ ਦੱਸੀਆਂ, ਪਰ ਜਿਹੜਾ ਤੂੰ ਮੈਨੂੰ ਕਹਿਣਾ ਹੈ ਕਿ ਮੈਨੂੰ ਨਜ਼ਰਾਨੇ ਵਜੋਂ ਘੋੜਾ ਦੇ ਅਰਬੀ, ਫਿਰ ਮੈਂ ਅਨੰਦਪੁਰ ਦਾ ਇਲਾਕਾ ਵਾਪਸ ਦੇਵਾਂਗਾ, ਮੈਂ ਉਸ ਨਰ ਸ਼ੇਰ ਦਾ ਸੇਵਕ ਹਾਂ ਜਿਹਨੂੰ ਤੂੰ ਅੱਲਾ ਕਹਿਣਾ ਹੈ। ਮੈਂ ਉਸ ਦੀਆਂ ਨਿਗਾਹ ਵਿੱਚ ਖਰਾ ਉਤਰਿਆ, ਤੂੰ ਉਹਦੀ ਨਿਗਾਹ 'ਚ ਝੂਠਾ। ਤੂੰ ਝੂਠੀਆਂ ਕਸਮਾਂ ਖਾ ਕੇ ਮੇਰੇ ਨਾਲ ਦਗਾ ਕੀਤਾ, ਤੇਰੇ ਜਰਨੈਲਾਂ ਨੇ ਦਗਾ ਕੀਤਾ। ਮੈਂ ਚਮਕੌਰ ਦੀ ਗੜੀ ਚੋਂ ਨਿਕਲਿਆ ਤੇ ਉਸ ਅਕਾਲ ਪੁਰਖ ਨੇ ਮੇਰੀ ਹੈਲਪ ਕੀਤੀ, ਤੇਰੇ ਜਰਨੈਲਾਂ ਦੇ ਨਹੀਂ ਕੀਤੀ। ਉਹ ਲਿਖਦੇ ਨੇ ਕਿ ਮੈਂ ਗੜੀ ਚੋਂ ਉਦੋਂ ਨਿਕਲਿਆ ਜਦੋਂ ਜਹਾਨ ਦਾ ਸੂਰਜ ਛੁਪ ਚੁੱਕਾ ਸੀ, ਬੁਰਕਾ ਪਾ ਚੁੱਕਾ ਸੀ ਤੇ ਰਾਤ ਦਾ ਚੰਦਰਮਾ ਸ਼ਹਿਨਸ਼ਾਹ ਬੜੇ ਜਲਵੇ ਨਾਲ ਨਿਕਲ ਕੇ ਆਇਆ। ਚਰਾਗੇ ਜਹਾਂ ਚੁ ਸ਼ੁੱਧ ਬੁਰਕਾ ਪੋਸ਼, ਸ਼ਾਹੇ ਸ਼ਬ ਬਰਾਮਦ ਹਮਾ ਜਲਵਾ ਜੋਸ਼।
ਜਹਾਨ ਦਾ ਸੂਰਜ ਚਿਰਾਗ ਜਿਹੜਾ ਸੀ ਉਹ ਛੁਪ ਗਿਆ, ਬੁਰਕਾ ਪਾ ਗਿਆ ਤੇ ਰਾਤ ਦਾ ਸ਼ਹਿਨਸ਼ਾਹ ਜਲਵੇ ਨਾਲ ਚੜ੍ਹ ਕੇ ਆਇਆ। ਮੈਂ ਉਦੋਂ ਚਮਕੌਰ ਦੇ ਵਿੱਚੋਂ ਨਿਕਲਿਆ, ਮੈਦਾਨ ਦੇ ਵਿੱਚੋਂ, ਤੇ ਉੱਥੇ ਮੈਦਾਨ ਦੇ ਵਿੱਚ ਸਿਰ ਇਸ ਤਰ੍ਹਾਂ ਪਏ ਸੀ ਜਿਵੇਂ ਖਿੱਦੋ ਪਏ ਹੋਣ, ਤੇ ਲੱਤਾਂ ਤੇ ਬਾਹਾਂ ਐਵੇਂ ਪਈਆਂ ਸੀ ਜਿਵੇਂ ਖੂੰਡੀਆਂ ਪਈਆਂ ਹੋਣ। ਔਰੰਗਜ਼ੇਬ, ਮੇਰੇ ਤਾਂ ਸਿਰਫ 40 ਸੀ, ਉਹ ਖਿੱਦੋ ਤੇ ਖੂੰਡੀਆਂ ਕਿਹਦੀਆਂ ਹੋਣਗੀਆਂ, ਤੂੰ ਆਪੇ ਅੰਦਾਜ਼ਾ ਲਾ ਲੈ। ਮੈਂ ਤੈਨੂੰ ਚੈਲੰਜ ਕਰਦਾ, ਨਜ਼ਰਾਨਾ ਤੇ ਜੁਰਮਾਨਾ ਅਕਾਲ ਪੁਰਖ ਦਾ ਸੇਵਕ ਨਹੀਂ ਦਿੰਦਾ ਕਦੀ। ਮੈਂ ਤੈਨੂੰ ਚੈਲੰਜ ਕਰਦਾ ਕਿ ਤੇਰੇ 'ਚ ਹਿੰਮਤ ਆ ਤੇ ਮੈਨੂੰ ਪੰਜਾਬ ਦੀ ਜ਼ਮੀਨ ਤੇ ਪੈਰ ਰੱਖ ਕੇ ਦਿਖਾ, ਤੇਰੇ ਪੈਰਾਂ ਥੱਲੇ ਇਨਕਲਾਬ ਦੇ ਚਿਗਿਆੜੇ ਵਿਛਾ ਦੂੰਗਾ ਮੈਂ। ਇਹ ਜਫਰਨਾਮੇ 'ਚ ਲਿਖਿਆ ਗੁਰੂ ਸਾਹਿਬ ਨੇ, ਜਿਹੜਾ ਜਫਰਨਾਮਾ ਔਰੰਗਜ਼ੇਬ ਨੂੰ ਭੇਜਿਆ ਲਿਖ ਕੇ।